ਤਾਂ ਹੀ ਤਾਂ ਨਿਤਨੇਮ ਕਰਦਿਆਂ ਦੀ ਉਮਰਾਂ ਬਹੁਤਿਆਂ ਤੇ ਬਤੀਤ ਹੋ ਜਾਂਦੀਆਂ, ਉਹੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਤੁਸੀਂ ਸਰਵੇ ਕਰਕੇ ਦੇਖ ਲਓ, ਧਾਰਮਿਕ ਜਗਤ ਦੇ ਵਿੱਚ ਜਿਤਨੇ ਵੀ ਲੋਕ ਨੇ, ਜ਼ਿਆਦਾਤਰ ਲੋਕਾਂ ਦਾ ਜੀਵਨ ਥੱਲੇ ਵੱਲ ਜਾ ਰਿਹਾ ਹੈਗਾ। ਮਨ ਦੀ ਸ਼ਾਂਤੀ ਨਹੀਂ ਮਿਲਦੀ ਹੈਗੀ, ਪਰ ਲੱਗੇ ਨੇਗੇ। ਹੁਣ ਕੁੰਭ ਦੇ ਵਿੱਚ ਕਰੋੜਾਂ ਦੇ ਹਿਸਾਬ ਨਾਲ ਲੋਕ ਜਾ ਰਹੇ ਹੈਗੇ, ਕਰੋੜਾਂ ਦੇ ਹਿਸਾਬ ਨਾਲ। ਕੀ ਮਾਨਤਾ ਹੈ? ਗੰਗਾ ਦੇ ਵਿੱਚ ਇਸ਼ਨਾਨ ਕਰਕੇ ਪਾਪ ਉਤਰ ਜਾਂਦੇ ਆ। ਅੱਜ ਹੀ ਮਸਕੀਨ ਜੀ ਦੀ ਇੱਕ ਕਲਿੱਪ ਮੇਰੇ ਸਾਹਮਣੇ ਆਈ ਹੈ। ਮਸਕੀਨ ਜੀ ਕਹਿੰਦੇ, ਇੰਨੇ ਲੋਕ ਜਿਹੜੇ ਨੇ ਕਿ ਕੁੰਭ ਤੇ ਕਰੋੜਾਂ ਦੇ ਹਿਸਾਬ ਨਾਲ ਇਕੱਠੇ ਹੁੰਦੇ ਹੈਗੇ, ਕੀ ਇਹ ਧਾਰਮਿਕ ਨੇਗੇ? ਇਹ ਕੋਈ ਧਾਰਮਿਕ ਨਹੀਂ। ਹੋਰ ਸਗਲੇ ਵਿਵਹਾਰੀ। ਕਹਿੰਦੇ ਇਹ ਸਿਰਫ ਸੰਸਾਰ ਦੇ ਲੋਕ ਬਿਜ਼ਨਸ ਕਰਨ ਜਾ ਰਹੇ ਨੇ ਬਸ। ਕੋਈ ਜਾ ਕੇ ਇਸ਼ਨਾਨ ਕਰਕੇ ਫੋਟੋ ਖਿੱਚ ਕੇ ਪਾ ਰਿਹਾ ਕਿ ਲੋਕਾਂ ਨੂੰ ਪਤਾ ਲੱਗੇ ਮੈਂ ਧਾਰਮਿਕ ਬੰਦਾ। ਦਾਨ ਵੀ ਕਰਦੇ ਆ, ਉਹ ਵੀ ਸੋਸ਼ਲ ਮੀਡੀਆ ਤੇ। ਹੁਣ ਤਾਂ ਸੰਤ ਆਪਣੇ ਆਪ ਦੀ ਐਡਵਰਟਾਈਜ਼ਮੈਂਟ ਕਰਦੇ ਆ ਕਿ ਮੀਡੀਆ ਨਾਲ ਦੁਆਲੇ ਦੁਆਲੇ। ਜੇ ਤੁਸੀਂ ਫੇਮਸ ਹੋਣਾ ਹੈ, ਕੋਈ ਨਾ ਕੋਈ ਉਲਟਾ ਸਿੱਧਾ ਕੰਮ ਕਰੋ। ਹੁਣ ਉਹ ਬਾਬੇ ਨੂੰ ਕੋਈ ਨਹੀਂ ਸੀ ਜਾਣਦਾ, ਉਹ ਜਿਹੜਾ ਵੀ ਆਂਦਾ ਉਹਦੇ ਡੰਡਾ ਮਾਰੀ ਜਾਂਦਾ, ਬਾਬਾ ਫੇਮਸ ਹੋ ਗਿਆ। ਹੁਣ ਉਹ ਬਾਬੇ ਨੂੰ ਕੋਈ ਨਹੀਂ ਜਾਣਦਾ ਸੀਗਾ, ਉਹ ਵੀ ਇੱਕ ਬਾਂਹ ਉੱਪਰ ਖੜ੍ਹੀ ਕੀਤੀ ਹੈ, ਉਹ ਫੇਮਸ ਹੋ ਗਿਆ ਬਸ ਜੀ। ਜੇ ਕੋਈ ਕੰਮ ਨਹੀਂ ਨਾ ਚੱਲਦਾ, ਇਨਵੈਸਟਮੈਂਟ ਨਹੀਂ ਕਰਨੀ ਤੁਸੀਂ, ਪੈਸਾ ਕਮਾਉਣਾ, ਬਾਬੇ ਬਣ ਜਾਓ ਬਸ ਸਾਡੇ ਵਾਂਗੂ। ਨਹੀਂ ਵੈਸੇ ਬਾਬੇ ਤਾਂ ਨਹੀਂ, ਪ੍ਰਚਾਰਕ ਬਾਬੇ ਬਣ ਜਾਓ। ਗੋਲ ਪੱਗਾਂ ਬੰਨ੍ਹ ਲਓ, ਚੋਲੇ ਲੰਬੇ ਕਰ ਲਓ, ਲੋਨ ਤੇ ਤੁਸੀਂ ਕੋਈ ਜਗ੍ਹਾ ਖਰੀਦ ਲਓ, ਪੰਜ ਸੱਤ ਚੇਲੇ ਵੀ ਤੁਸੀਂ ਦਿਹਾੜੀ ਤੇ ਰੱਖ ਲਓ, ਬਾਬੇ ਬਣ ਜਾਓ, ਬਹੁਤ ਪੈਸਾ ਆ ਜਾਏਗਾ। ਕਿਉਂਕਿ ਇਸ ਦੇਸ਼ ਦੇ ਵਿੱਚ ਧਰਮ ਦੇ ਨਾਮ ਤੇ ਭਰਮ ਚ ਪਾ ਕੇ ਲੁੱਟਣ ਨੂੰ ਬੜੇ ਲੋਕੀ ਪਏ ਨੇਗੇ, ਲੁੱਟ ਲਓ। ਹੋ ਰਹੇ ਜੀ ਐਵੇਂ ਐਵੇਂ ਪਾਪ ਥੋੜ੍ਹੀ ਨਾਸ ਹੁੰਦੇ ਹੈਗੇ, ਐਵੇਂ ਕੋਈ ਪਾਪ ਨਹੀਂ ਨਾਸ ਹੁੰਦੇ। ਰਵਿਦਾਸ ਜੀ ਪਰਮਾਤਮਾ ਦੀ ਪ੍ਰਾਪਤੀ ਹੋ ਗਈ, ਹੁਣ ਲੋਕਾਂ ਨੂੰ ਪਰਮਾਤਮਾ ਦੇ ਨਾਲ ਜੋੜਦੇ ਐ। ਕਿਵੇਂ? ਲੋਕੀ ਜੁੱਤੀਆਂ ਪਾਉਂਦੇ ਆ ਤੇ ਜੁੱਤੀਆਂ ਘਸ ਜਾਂਦੀਆਂ, ਉਹਦਾ ਤਲਾ ਥੱਲੇ ਦਾ ਲਵਾਉਂਦੇ ਆਗੇ। ਤਲਾ, ਪਤਾਵਾ ਤੁਹਾਨੂੰ ਪਤਾ ਜੀ? ਪਤਾਵਾ ਕਿਹਨੂੰ ਕਹਿੰਦੇ ਹੈਗੇ? ਜੁੱਤੀ ਦੇ ਵਿੱਚ ਜਿਹੜਾ ਪਾਉਂਦੇ ਆ ਪਤਾਵਾ, ਉਹ ਕਿਸੇ ਪਵਾਉਣਾ ਹੈ। ਜੁੱਤੀ ਘਸ ਜਾਂਦੀ ਹੈ, ਅੱਗੋਂ ਟੁੱਟ ਜਾਂਦੀ ਹੈ, ਉਹਦੇ ਉੱਤੇ ਇੱਕ ਟੁਕੜਾ ਜਿਹਾ ਲਗਾ ਕੇ ਫਿਰ ਉਹਨੂੰ ਗੰਢਿਆ ਜਾਂਦਾ, ਜੁੱਤੀ ਗੰਢਣੀ ਕਹਿ ਦਿੰਦੇ ਹੈਗੇ। ਇਹ ਕੰਮ ਹੁੰਦੇ ਹੈਗੇ। ਹੁਣ ਜਿਹੜਾ ਕੋਈ ਜੁੱਤੀ ਗੰਢਾਉਣ ਵਾਸਤੇ ਆਉਂਦਾ ਨਾ ਰਵਿਦਾਸ ਜੀ ਦੇ ਕੋਲ, ਤੇ ਤੁਸੀਂ ਕਦੇ ਮੋਚੀਆਂ ਕੋਲ ਜੁੱਤੀ ਗੰਢਾਣ ਗਏ ਹੋਵੋ ਤੇ ਮੋਚੀ ਕਹਿੰਦਾ, "ਬੈਠੋ ਜੀ, 10-15 ਮਿੰਟ ਦਾ ਕੰਮ ਹੈ, ਅੱਧੇ ਘੰਟੇ ਦਾ ਕੰਮ ਹੈ, ਮੈਂ ਕਰ ਦਿੰਦਾ ਗਾ।" ਫਿਰ ਆਪਾਂ ਉੱਥੇ ਜੋੜਾ ਜੁੱਤੀ ਲਾਹ ਕੇ ਬਹਿ ਜਾਈਦਾ। ਹੁਣ ਓਨਾ ਚਿਰ ਕੀ ਗੱਲਾਂ ਬਾਤਾਂ ਹੀ ਕਰੋਗੇ? ਭਗਤ ਰਵਿਦਾਸ ਜੀ ਇੱਧਰ ਜੁੱਤੀ ਗੰਢ ਰਹੇ ਨੇਗੇ ਤੇ ਜਿਹੜਾ ਕਸਟਮਰ ਆਇਆ ਹੈ, ਉਹਨੂੰ ਪਰਮਾਤਮਾ ਦੇ ਬਚਨ ਸੁਣਾ ਰਹੇ ਨੇਗੇ। ਇੱਧਰ ਜੁੱਤੀ ਗੰਢਦੇ ਪਏ ਨੇ, ਟੁੱਟੀ ਜੁੱਤੀ।